ਹੈਲੋ ਜੀ, knitting and crochet di duniya 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਆਪਾਂ ਬਣਾਉਣ ਜਾ ਰਹੇ ਹਾਂ border। ਅੱਜ ਮੈਂ ਤੁਹਾਨੂੰ ਇਹ ਜਿਹੜਾ border ਪਹਿਲਾਂ ਪੁਰਾਣਾ ਬਣਿਆ ਹੋਇਆ border, ਇਹ ਦੱਸਾਂਗੇ ਵੀ ਇਹ ਕਿੱਦਾਂ ਬਣਿਆ ਹੋਇਆ। ਦੇਖੋ, ਇਹ ਵਾਲਾ ਸਿਰਫ ਸਿੱਧੇ ਸਿੱਧੇ ਕੁੰਡਿਆਂ ਦਾ border ਹੈ ਤੇ ਡਬਲ ਬਣਿਆ ਹੋਇਆ। ਤਾਂ ਫਿਰ ਬਣਾਉਂਦੇ ਹਾਂ ਇਹ ਵਾਲਾ border ਅੱਜ ਅਸੀਂ। ਇਹਨੂੰ ਬਣਾਉਣ ਲਈ ਪਹਿਲਾਂ ਤੁਸੀਂ ਕੁੰਡੇ ਪਾ ਲੈਣੇ ਆ ਸਿੰਗਲ ਧਾਗੇ ਨਾਲ ਜਿੰਨੇ ਤੁਹਾਨੂੰ ਚਾਹੀਦੇ ਆ। ਜਿੰਨੇ ਕੁੰਡੇ ਤੁਹਾਨੂੰ ਚਾਹੀਦੇ ਆ ਓਨੇ ਤੁਸੀਂ ਪਾ ਲੈਣੇ ਆ ਸਿੰਗਲ ਧਾਗੇ ਦੇ ਨਾਲ। ਠੀਕ ਹੈ, ਕੁੰਡੇ ਪਾ ਕੇ ਫਿਰ ਆਪਾਂ ਮਿਲਦੇ ਆ। ਸਿੰਗਲ ਧਾਗੇ ਨਾਲ ਕੁੰਡੇ ਪਾ ਕੇ ਅਸੀਂ ਪੁੱਠੀ ਸਾਈਡ ਤੋਂ ਪੁੱਠੀ ਤੇ ਸਿੱਧੀ ਸਾਈਡ ਤੋਂ ਸਿੱਧੀ, ਪੁੱਠੀਆਂ ਸਿੱਧੀਆਂ ਰੋ ਪਾ ਲੈਣੀ ਹੈ। ਮੀਨਸ ਕਿ ਪੁੱਠੀ ਸਾਈਡ ਤੋਂ ਪੁੱਠੀ ਤੇ ਸਿੱਧੀ ਸਾਈਡ ਤੋਂ ਸਿੱਧੀ, ਕੋਈ ਸਿੱਧਾ ਪੁੱਠਾ ਨਹੀਂ ਪਾਣਾ, ਪੁੱਠੀ ਸਿਲਾਈ ਪੁੱਠੀ ਤੇ ਸਿੱਧੀ ਸਿਲਾਈ ਸਿੱਧੀ। ਮੈਂ ਤੁਹਾਨੂੰ ਇੱਕ ਸਿਲਾਈ ਪਾ ਕੇ ਦੱਸ ਦਿੰਦੀ ਹਾਂ। ਅਸੀਂ ਪੁੱਠੀ ਸਿਲਾਈ ਤੇ ਤੇ ਪੂਰੀ ਦੀ ਪੂਰੀ ਸਿਲਾਈ ਅਸੀਂ ਪੁੱਠੀ ਪਾ ਲੈਣੀ ਹੈ ਤੇ ਸਿੱਧੀ ਸਾਈਡ ਤੇ ਅਸੀਂ ਪੂਰੀ ਦੀ ਪੂਰੀ ਸਿਲਾਈ ਸਿੱਧੀ ਪਾ ਲੈਣੀ ਹੈ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ ਤੇ ਤੁਸੀਂ ਮੇਰੇ ਐਕਸਪੀਰੀਅੰਸ ਤੋਂ ਕੁਝ ਫਾਇਦਾ ਉਠਾ ਸਕੋ, ਕਿਉਂਕਿ ਜਿਹੜੀ knitting ਹੈ ਮੈਂ ਆਪਣੀ ਦਾਦੀ ਤੋਂ, ਆਪਣੀ ਮੰਮੀ ਤੋਂ, ਉਹਨਾਂ ਤੋਂ ਸਿੱਖੀ ਹੋਈ ਹੈ। ਤੇ ਦੇਖ ਲਓ ਵੀ ਮੈਨੂੰ ਵੀ, ਮੇਰੀ ਵੀ ਉਮਰ ਹੁਣ ਸੱਠ ਸਾਲ ਤੱਕ ਹੋ ਗਈ ਹੈ, ਤਾਂ ਫਿਰ ਸੋਚ ਲਓ ਵੀ ਮੈਨੂੰ ਕਿੰਨੀ ਦੇਰ ਹੋ ਗਈ knitting ਕਰਦੀ ਨੂੰ। ਤੇ ਇਹ ਮੇਰਾ ਇੱਕ ਪੈਸ਼ਨ ਹੈ ਜਾਂ ਸ਼ੌਕ ਹੈ, ਤੁਸੀਂ ਕੁਝ ਵੀ ਕਹਿ ਸਕਦੇ ਹੋ, knitting ਕਰਨਾ ਤੇ ਕਰੋਸ਼ੀਆ ਬੁਣਨਾ ਤੇ ਈਵਨ ਕਿ ਕਢਾਈ ਵੀ। ਹੁਣ ਅਸੀਂ ਆ ਗਏ ਦੂਜੀ ਸਿਲਾਈ। ਦੇਖੋ, ਸਿੱਧੀ ਸਾਈਡ ਤੇ ਤੇ ਸਿੱਧੀ ਸਾਈਡ ਤੋਂ ਇਹ ਵਾਲੀ ਅਸੀਂ ਸਿੱਧੀ ਪਾ ਲੈਣੀ ਹੈ। ਠੀਕ ਹੈ, ਇੱਦਾਂ ਹੀ ਅਸੀਂ ਪਾਉਂਦੇ ਪਾਉਂਦੇ ਸਿਲਾਈਆਂ ਪਾ ਲੈਂਦੇ ਹਾਂ। ਤੁਸੀਂ ਜਿੰਨਾ ਕੁ border ਬਣਾਉਣਾ ਉਸ ਹਿਸਾਬ ਨਾਲ ਤੁਸੀਂ ਸਿਲਾਈਆਂ ਪਾ ਲੈਣੀਆਂ ਨੇ। ਤੇ ਮੈਂ ਸਿਲਾਈਆਂ ਪਾਉਂਦੀ ਹਾਂ ਬਾਰਾਂ, ਬਾਰਾਂ ਸਿਲਾਈਆਂ ਪਾ ਕੇ ਅਸੀਂ ਫੇਰ ਮਿਲਦੇ ਹਾਂ ਤੇ ਪੁੱਠੀ ਸਿੱਧੀਆਂ ਸਿਲਾਈਆਂ ਬਾਰਾਂ ਪਾ ਲੈਂਦੇ ਹਾਂ।
ਅਸੀਂ ਪਾ ਲਈਆਂ ਹੁਣ ਬਾਰਾਂ ਸਿਲਾਈਆਂ। ਠੀਕ ਹੈ ਜੀ, ਬਾਰਾਂ ਸਿਲਾਈਆਂ ਪਾਉਣ ਤੋਂ ਬਾਅਦ ਅਸੀਂ ਹੁਣ ਕੀ ਕਰਨਾ, ਇੱਥੋਂ ਜਿਹੜਾ ਅਸੀਂ ਸਿੰਗਲ ਧਾਗੇ ਨਾਲ ਪਾਏ ਸੀ ਕੁੰਡੇ, ਇਹਨੂੰ ਅਸੀਂ ਹੁਣ ਉਧੇੜ ਲੈਣਾ। ਬਸ ਅਸੀਂ ਧਾਗੇ ਨੂੰ ਜਿੱਥੇ ਵੀ ਹੈ ਉਹਨੂੰ ਇੱਦਾਂ ਹੀ ਸੂਈ ਦੇ ਇਹਦੇ ਨਾਲ ਸਿਲਾਈ ਨਾਲ ਕੱਢੀ ਜਾਣਾ। ਦੇਖੋ, ਆਹ ਧਾਗਾ ਸਾਡਾ ਦੇਖੋ ਇੱਥੇ ਆ ਰਿਹਾ, ਇੱਥੋਂ ਅਸੀਂ ਬਸ ਇੱਦਾਂ ਹੀ ਕੱਢ ਦੇਣਾ। ਵੈਸੇ ਤਾਂ ਮੈਂ double Border ਬਣਾਉਣਾ ਆਪਣੇ ਇੱਥੇ ਦੱਸੇ ਹੋਇਆ ਇੱਕ, ਪਰ ਇਹ ਵਾਲਾ border ਤਾਂ ਆਪਾਂ ਜਿੱਦਾਂ ਪੁਰਾਣੇ ਤਰੀਕੇ ਨਾਲ ਬਣਿਆ ਸੀ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ। ਇਸ 'ਚ ਕੁਛ ਵੀ ਨਹੀਂ ਕੀਤਾ ਮੈਂ, ਕੁਛ ਐਡ ਨਹੀਂ ਕੀਤਾ, ਕੁਛ ਨਹੀਂ ਕੀਤਾ, ਸੇਮ ਉਹੀ ਤਰੀਕਾ ਉੱਦਾਂ ਹੀ ਜਿੱਦਾਂ ਕਿ ਪਹਿਲਾਂ ਇਹ border ਬਣਾਉਂਦੇ ਹੁੰਦੇ ਸੀ। ਅਤੇ ਮੈਨੂੰ ਮੇਰੀ ਦਾਦੀ ਨੇ double Border ਇੱਦਾਂ ਹੀ ਬਣਾਉਣਾ ਸਿਖਾਇਆ ਸੀ। ਆਹ ਦੇਖੋ, ਜਦੋਂ ਜਦੋਂ ਆਪਾਂ ਉਧੇੜੀ ਜਾਵਾਂਗੇ ਉਦੋਂ ਨਾਲ ਦੀ ਨਾਲ ਆਹ ਦੇਖੋ ਇਹ ਕੁੰਡਾ ਇਹ ਹੋ ਗਿਆ, ਕੁੰਡਿਆਂ ਨੂੰ ਆਪਾਂ ਇੱਦਾਂ ਸਿਲਾਈ 'ਚ ਪਾਈ ਜਾਵਾਂਗੇ।
ਆਹ ਦੇਖੋ, ਇੱਦਾਂ ਅਗਲਾ ਕੁੰਡਾ ਆ ਗਿਆ, ਇਹਨੂੰ ਪਾ ਲਿਆ। ਆਹ ਦੇਖੋ, ਅਗਲਾ ਕੁੰਡਾ ਆ ਜਾਣਾ ਸਾਡਾ, ਅਸੀਂ ਇਹਨੂੰ ਪਾ ਲੈਣਾ। ਫਿਰ ਅੱਧੇ ਅਗਲਾ ਕੁੰਡਾ ਆ ਜਾਣਾ ਸੀ ਉਹਨੂੰ ਇੱਦਾਂ। ਬਸ ਇੱਦਾਂ ਹੀ ਇਹਨੂੰ ਸਾਰੇ ਨੂੰ ਉਧੇੜ ਕੇ ਅਸੀਂ ਸਾਰੇ ਕੁੰਡੇ ਇਹ ਸਿਲਾਈ 'ਚ ਪਾ ਲੈਣੇ ਆ। ਤੇ ਮੈਂ ਸਾਰਾ ਉਧੇੜ ਕੇ ਸਿਲਾਈ 'ਚ ਪਾ ਲੈਣੀ, ਤੁਹਾਨੂੰ ਪਤਾ ਹੀ ਲੱਗਿਆ। ਬਸ ਅਸੀਂ ਕੁਛ ਵੀ ਨਹੀਂ ਕਰਨਾ। ਜਿਹੜਾ ਸਾਡਾ ਇਹ ਧਾਗਾ, ਅਸੀਂ ਇਹਨੂੰ ਕੱਢੀ ਜਾਣਾ ਦੇਖੋ, ਤੇ ਨਾਲ ਦੀ ਨਾਲ ਕੁੰਡਿਆਂ ਨੂੰ ਸਿਲਾਈ 'ਚ ਪਾਈ ਜਾਣਾ। ਬਸ ਇਹ ਧਾਗਾ ਜਿੱਧਰ ਨੂੰ ਵੀ ਜਾਂਦਾ, ਬਸ ਇਹਨੂੰ ਅਸੀਂ ਵਿੱਚੋਂ ਕੱਢਣਾ ਹੀ ਆ। ਦੇਖੋ, ਆ ਸਾਡਾ ਇੱਥੇ ਆ ਗਿਆ। ਆ ਦੇਖੋ, ਅਸੀਂ ਇੱਥੋਂ ਕੱਢਤਾ, ਇੱਥੋਂ ਕੱਢ ਦਾਂਗੇ ਤਾਂ ਸਾਡਾ ਇੱਥੇ ਇੱਕ ਕੁੰਡਾ ਆ ਗਿਆ। ਫਿਰ ਅਗਲਾ ਕੱਢ ਦੇਵਾਂਗੇ ਤਾਂ ਇੱਥੇ ਆ ਦੇਖੋ, ਆਹ ਵਾਲਾ ਕੁੰਡਾ ਸਾਡਾ ਆ ਜਾਊਗਾ। ਬਸ ਇੱਦਾਂ ਹੀ ਕੱਢਦੇ ਹੋਏ ਅਸੀਂ ਇਹ ਵਾਲੇ ਕੁੰਡੇ ਸਿਲਾਈ 'ਚ ਪਾ ਲੈਂਦੇ ਹਾਂ। ਕੁੰਡੇ ਸਾਰੇ ਉਧੇੜ ਕੇ ਨੀਚੋਂ ਚੁੱਕ ਲਏ। ਚੁੱਕ ਕੇ ਅਸੀਂ ਇੱਕ ਕੁੰਡਾ ਇੱਧਰੋਂ ਲੈਣਾ ਤੇ ਇੱਕ ਕੁੰਡਾ ਅਸੀਂ ਇੱਧਰੋਂ ਲੈਣਾ, ਆਹ ਵਾਲਾ ਪਿੱਛੇ ਤੋਂ। ਇਹ ਵਾਲੇ ਕੁੰਡੇ ਨੂੰ ਅਸੀਂ ਪਿੱਛੇ ਤੋਂ ਲੈਣਾ। ਆਹ ਦੇਖੋ, ਅੱਗੋਂ ਨਹੀਂ, ਪਿੱਛੇ ਤੋਂ। ਆਹ ਦੇਖੋ, ਦੋ ਦਾ ਅਸੀਂ ਇੱਕ ਕਰ ਲੈਣਾ। ਇੱਕ ਕੁੰਡਾ ਇੱਧਰੋਂ ਲੈ ਕੇ ਤੇ ਇੱਕ ਕੁੰਡਾ ਇੱਧਰੋਂ ਲੈ ਕੇ ਅਸੀਂ ਦੋਨਾਂ ਨੂੰ ਲੈਣਾ ਬੁਣ ਇੱਦਾਂ। ਫਿਰ ਦੇਖੋ, ਅਸੀਂ ਇੱਕ ਕੁੰਡਾ ਇੱਧਰੋਂ ਲਿਆ ਤੇ ਇੱਕ ਅਸੀਂ ਇਹ ਵਾਲੀ ਸਿਲਾਈ, ਜਿਹੜੇ ਕਿ ਅਸੀਂ ਕੁੰਡੇ ਨੀਚੋਂ ਚੁੱਕੇ ਆ, ਦੋਨਾਂ ਨੂੰ ਬਸ ਤੁਸੀਂ ਇੱਦਾਂ ਬਰਾਬਰ ਰੱਖ ਲਓ ਇੱਦਾਂ ਕਰਕੇ, ਤੇ ਦੋਨਾਂ ਚੋਂ ਇੱਕ ਇੱਕ ਕੁੰਡਾ ਲਈ ਜਾਓ ਤੇ ਇਹਨਾਂ ਨੂੰ ਬੁਣੀ ਜਾਓ। ਇੱਧਰੋਂ ਲਿਆ ਇੱਕ, ਇੱਧਰੋਂ ਲਿਆ ਤੇ ਦੋ ਦਾ ਇੱਕ ਕਰ ਲੈਣਾ। ਆਹ ਦੇਖੋ ਇੱਦਾਂ, ਤੇ ਇਹ ਆ ਗਿਆ ਸਾਡਾ ਦੂਜਾ ਕੁੰਡਾ। ਫਿਰ ਅਸੀਂ ਇੱਕ ਆ ਲਿਆ ਤੇ ਇਹਨੂੰ ਅਸੀਂ ਬੈਕ ਲੂਪ ਤੋਂ ਲੈ ਰਹੇ ਹਾਂ, ਦੋਨਾਂ ਦਾ ਫਿਰ ਇੱਦਾਂ ਇੱਕ ਕਰ ਲਿਆ। ਤੀਜਾ, ਫਿਰ ਅਸੀਂ ਇਹਨੂੰ ਫਰੰਟ ਲੂਪ ਤੋਂ, ਇਹ ਵਾਲੇ ਕੁੰਡੇ ਨੂੰ ਬੈਕ ਲੂਪ ਤੋਂ, ਇਹਨੂੰ ਦੇਖੋ ਅਸੀਂ ਫਰੰਟ ਲੂਪ ਤੋਂ ਲੈ ਰਹੇ ਹਾਂ, ਇਹਨੂੰ ਅਸੀਂ ਬੈਕ ਲੂਪ ਤੋਂ ਲਵਾਂਗੇ ਤੇ ਦੋਨਾਂ ਨੂੰ ਇੱਦਾਂ ਬੁਣ ਲਵਾਂਗੇ। ਫਰੰਟ ਲੂਪ ਤੋਂ ਲਿਆ, ਬੈਕ ਲੂਪ ਤੋਂ ਲਿਆ, ਦੋਨਾਂ ਨੂੰ ਬੁਣ ਲਿਆ। ਫਿਰ ਦੇਖੋ ਅਸੀਂ ਫਰੰਟ ਲੂਪ ਤੋਂ ਲਿਆ, ਅਗਲੇ ਕੁੰਡੇ ਨੂੰ ਬੈਕ ਲੂਪ ਤੋਂ ਲਿਆ, ਦੋਨਾਂ ਨੂੰ ਬੁਣ ਲਿਆ। ਬਸ ਇੱਦਾਂ ਹੀ ਇਹਨੂੰ ਆ ਦੇਖੋ ਅਸੀਂ ਬੁਣਦੇ ਚਲੇ ਜਾਣਾ। ਇੱਕ ਕੁੰਡਾ ਫਰੰਟ ਲੂਪ ਤੋਂ ਤੇ ਇੱਕ ਬੈਕ ਲੂਪ ਤੋਂ ਲੈ ਕੇ, ਫਰੰਟ ਲੂਪ ਤੋਂ ਲਿਆ, ਆਹ ਵਾਲਾ ਪਿਛਲੀ ਸਿਲਾਈ ਵਾਲਾ ਕੁੰਡਾ ਜਿਹੜੇ ਅਸੀਂ ਚੁੱਕੇ ਹੋਏ ਆ ਉਹਨਾਂ ਨੂੰ ਅਸੀਂ ਬੈਕ ਲੂਪ ਤੋਂ ਲੈਣਾ, ਜਿਹੜੇ ਅਸੀਂ ਕੁੰਡੇ ਸਾਡੀ ਸਿੱਧੀ ਸਾਈਡ ਤੇ ਉਹਨੂੰ ਅਸੀਂ ਫਰੰਟ ਲੂਪ ਤੋਂ ਲੈਣਾ। ਫਰੰਟ ਲੂਪ, ਬੈਕ ਲੂਪ ਲਿਆ, ਦੋਨਾਂ ਦਾ ਅਸੀਂ ਇੱਕ ਕਰਤਾ। ਬਸ ਇੱਦਾਂ ਹੀ ਅਸੀਂ ਇਹ ਵਾਲਾ ਪੂਰਾ ਬਾਰਡਰ ਲੈਣਾ ਬਣਾ। ਫਿਰ ਦੇਖੋ front loop, back loop, front loop, back loop, ਦੋਨਾਂ ਦਾ ਇੱਕ। ਅੱਗੋਂ ਲਿਆ ਕੁੰਡਾ, ਇਹਨੂੰ ਪਿੱਛੋਂ ਲਿਆ ਤੇ ਦੋਨਾਂ ਦਾ ਅਸੀਂ ਇੱਕ ਕਰ ਦੇਣਾ। ਬਸ ਇੱਦਾਂ ਹੀ ਅਸੀਂ ਇਹ ਵਾਲਾ ਪੂਰਾ ਬਾਰਡਰ ਬਣਾ ਲੈਣਾ ਤੇ ਪੂਰੇ ਕੁੰਡੇ ਪਾ ਕੇ ਫਿਰ ਆਪਾਂ ਫੇਰ ਮਿਲਦੇ ਹਾਂ। ਲਓ ਜੀ, ਇਹ ਸਾਡਾ ਬਾਰਡਰ ਬਣ ਕੇ ਤਿਆਰ ਹੋ ਗਿਆ। ਦੇਖੋ, double Border ਬਣ ਗਿਆ, ਜਿੱਦਾਂ ਦਾ ਕਿ ਇਹਦਾ ਬਣਿਆ ਹੋਇਆ ਪੁਰਾਣੇ sweater ਦਾ। ਆਹ ਦੇਖੋ, ਇੱਦਾਂ ਹੀ ਸਾਡਾ double Border ਬਣ ਕੇ, ਲਓ ਜੀ, ਸਾਡਾ ਬਾਰਡਰ ਬਣ ਕੇ ਤਿਆਰ ਹੋ ਗਿਆ। ਦੇਖੋ ਬੈਕ ਸਾਈਡ ਤੇ ਫਰੰਟ ਸਾਈਡ ਆ ਦੇਖੋ, ਇੱਦਾਂ ਵਧੀਆ ਜਿਹਾ ਇਹ ਬਾਰਡਰ ਬਣ ਕੇ ਆਊਗਾ। ਬਿਲਕੁਲ ਸਿੰਪਲ ਬਾਰਡਰ ਹੈ। ਆ ਦੇਖੋ ਤੁਸੀਂ, ਦੇਖੋ ਵੀ ਇੰਨੀ ਦੇਰ ਹੋ ਗਈ ਇਸ ਬਾਰਡਰ ਨੂੰ ਬੁਣੇ ਨੂੰ ਤੇ ਦੇਖੋ ਬਿਲਕੁਲ ਵੀ ਨਾ ਕਿਤੋਂ ਟੁੱਟਿਆ ਨਾ ਕੁਝ ਹੋਇਆ, ਕਿਉਂਕਿ ਇਹ double Border ਬੁਣਿਆ ਹੋਇਆ ਤੇ ਬੁਣਿਆ ਵੀ ਅਲੱਗ ਤਰੀਕੇ ਨਾਲ ਹੋਇਆ। ਤਾਂ ਫਿਰ ਬਣਾਓ ਇਹ ਵਾਲਾ ਬਾਰਡਰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ, ਤੇ ਇਹ ਵਾਲਾ ਪੈਟਰਨ ਆਪਾਂ ਫੇਰ ਦੇਖਾਂਗੇ। ਅੱਜ ਸਿਰਫ ਆਪਾਂ ਇਹੀ ਦੇਖਿਆ ਵੀ ਇਹ ਵਾਲਾ ਬਾਰਡਰ ਆਪਾਂ ਕਿੱਦਾਂ ਬਣਾਇਆ।